ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀ ਵੀਡੀਓ ਵਿੱਚ ਆਪਾਂ ਬਾਂਹ ਦੀ ਕਟਾਈ ਕਰਨੀ ਸਿੱਖੀ ਸੀ ਤੇ ਸ਼ਰਟ ਦੀ ਅਗਲੀ ਤੇ ਬੈਕ ਸਾਈਡ ਦੀ ਕਟਾਈ ਕਰਨੀ ਸਿੱਖੀ ਸੀ। ਜੇਕਰ ਤੁਸੀਂ ਉਹ ਵੀਡੀਓ ਨਹੀਂ ਵੇਖੀ, ਤੁਹਾਨੂੰ ਉਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਤੇ ਪਲੇਲਿਸਟ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੀਰੇ ਦੀ ਕਟਾਈ ਕਰਨੀ ਸਿੱਖਾਂਗੇ। ਬਾਂਹ ਦੇ ਨਾਲੋਂ ਜਿਹੜਾ ਕੱਪੜਾ ਬਚ ਗਿਆ ਸੀ, ਉਸ ਤੇ ਆਪਾਂ ਤੀਰੇ ਦੀ ਕਟਾਈ ਕਰਾਂਗੇ। ਮੈਂ ਤੁਹਾਨੂੰ ਬਹੁਤ ਹੀ ਸਿੰਪਲ ਟ੍ਰਿਕ ਦੱਸੂੰਗਾ, ਜਿਸ ਨੂੰ ਤੁਸੀਂ ਫੋਲੋ ਕਰਕੇ ਕਿਸੇ ਵੀ ਤੀਰੇ ਦੀ ਕਟਾਈ ਕਰ ਸਕਦੇ ਹੋ। ਆਪਾਂ ਪਹਿਲਾਂ ਤੀਰੇ ਦੀ ਲੰਬਾਈ ਵੇਖਣੀ ਆ ਕਿੰਨੀ ਸੀ। ਆਪਣੇ ਕੋਲੇ 18 ਇੰਚ ਲੰਬਾਈ ਸੀ, 1 ਇੰਚ ਆਪਾਂ ਵਿੱਚ ਦਬਾ ਦਿੱਤਾ ਸੀ 19 ਇੰਚ, ਤੇ 1 ਇੰਚ ਆਪਾਂ ਵੱਧ ਕੱਟਣਾ ਹੈ 20 ਇੰਚ ਤੇ, ਜਿਸ ਦਾ ਅੱਧ ਹੋਵੇਗਾ 10 ਇੰਚ। 18 ਇੰਚ ਤੀਰਾ, 1 ਇੰਚ ਆਪਾਂ ਸਿਲਾਈ ਵਾਸਤੇ ਦਿੱਤਾ ਸੀ ਆ ਦੋਨੋਂ ਸਾਈਡ ਤੇ ਅੱਧੇ ਅੱਧੇ ਇੰਚ ਦੀ, ਤੇ 1 ਇੰਚ ਆਪਾਂ ਵੈਸੇ ਐਕਸਟਰਾ ਰੱਖਿਆ, ਉਸ ਨੂੰ ਦੱਸੂ ਮੈਂ ਕਿਸ ਵਾਸਤੇ ਰੱਖਿਆ ਹੈ। 10 ਇੰਚ ਤੇ ਮਾਰਕ ਲਗਾ ਕੇ ਉਹਨਾਂ ਆਪਾਂ ਉਸ ਨੂੰ ਫੋਲਡ ਕਰ ਲੈਣਾ ਹੈ। ਇਸ ਤੋਂ ਬਾਅਦ ਆਪਾਂ ਉੱਪਰੋਂ 6 ਇੰਚ ਛੱਡਣਾ ਹੈ ਤੇ ਜਿੰਨਾ ਥੱਲੇ ਫਾਲਤੂ ਕੱਪੜਾ ਬਚ ਜਾਏਗਾ, ਉਸ ਨੂੰ ਆਪਾਂ ਬਚਾ ਲੈਣਾ ਹੈ। ਨਿਸ਼ਾਨ ਦੀ ਸਹਾਇਤਾ ਨਾਲ ਇੱਕ ਸਿੱਧੀ ਲਾਈਨ ਲਗਾ ਦੇਣੀ ਹੈ। ਇਸ ਦੇ ਉੱਪਰ ਆਪਾਂ ਤੀਰੇ ਦੀ ਕਟਾਈ ਕਰਾਂਗੇ। 6 ਇੰਚ ਤੁਸੀਂ ਉੱਪਰ ਛੱਡ ਦੇਣਾ ਹੈ। ਉਸ ਤੋਂ ਬਾਅਦ ਆਪਾਂ ਤੀਰੇ ਦੀ ਮਾਰਕਿੰਗ ਸ਼ੁਰੂ ਕਰਦੇ ਹਾਂ। ਚੌੜਾਈ ਤੀਰੇ ਦੀ ਆਪਾਂ ਲੈਣੀ ਹੈ 5.5 ਇੰਚ। ਇਹੀ ਇੱਕ ਮਾਰਕ ਇਸ ਦੇ ਸਾਹਮਣੇ ਹੋਰ ਲਗਾ ਲੈਣਾ ਹੈ 5.5 ਇੰਚ ਤੇ। ਇਹਨਾਂ ਦੋਨਾਂ ਮਾਰਕਾਂ ਨੂੰ ਆਪਸ ਵਿੱਚ ਮਿਲਾ ਕੇ ਸਿੱਧਾ ਕਰ ਦੇਣਾ ਹੈ। ਇਸ ਤੋਂ ਬਾਅਦ ਆਪਾਂ ਜੇ ਜਿਹੜੀ ਗਲੇ ਦੀ ਗਲਾਈ ਦੇਣੀ ਹੈ, ਉਹ 1.75 ਇੰਚ ਤੇ ਦੇਣੀ ਹੈ। ਇਸ ਤਰੀਕੇ ਨਾਲ 1.75 ਇੰਚ ਤੇ ਮਾਰਕ ਲਗਾਉਣਾ ਹੈ ਤੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਵੀ ਆਪਸ ਵਿੱਚ ਮਿਲਾ ਕੇ ਸਿੱਧਾ ਕਰ ਦੇਣਾ ਹੈ। ਇਸ ਤੋਂ ਬਾਅਦ ਆਪਾਂ ਤੀਰੇ ਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਤੀਰਾ ਆਪਣਾ 18 ਇੰਚ ਸੀ, 1 ਇੰਚ ਆਪਾਂ ਸਿਲਾਈ ਵਾਸਤੇ ਦਿੱਤਾ, ਜਿਹੜਾ ਹੋਵੇਗਾ 19 ਇੰਚ। 19 ਇੰਚ ਦਾ ਆਪਾਂ ਅੱਧ ਕਰ ਲੈਣਾ ਹੈ, ਜਿਹੜਾ ਆਵੇਗਾ 9.5 ਇੰਚ। ਇਹ ਥੱਲੜੀ ਸਾਈਡ ਤੇ ਆਪਾਂ 9.5 ਇੰਚ ਤੇ ਮਾਰਕ ਲਗਾ ਦੇਣਾ ਹੈ। ਇਸ ਤੋਂ ਬਾਅਦ ਉੱਪਰ ਵਾਲੀ ਸਾਈਡ ਆਪਾਂ ਅੱਧਾ ਇੰਚ ਵਧਾ ਕੇ ਮਾਰਕ ਲਗਾਵਾਂਗੇ। ਜੇ ਥੱਲੇ 9.5 ਲਗਾਇਆ ਹੈ ਤਾਂ ਉੱਪਰ 10 ਇੰਚ ਤੇ ਮਾਰਕ ਲਗਾਉਣਾ ਹੈ ਇਸ ਤਰੀਕੇ ਨਾਲ।
ਇਸ ਤੋਂ ਬਾਅਦ ਇਹਨਾਂ ਦੋਨਾਂ ਮਾਰਕਾਂ ਨੂੰ ਆਪਾਂ ਥੋੜ੍ਹੀ ਜਿਹੀ ਰਾਉਂਡ ਸ਼ੇਪ ਵਿੱਚ ਆਪਸ ਵਿੱਚ ਮਿਲਾ ਦੇਣਾ ਹੈ। ਇਸ ਤੋਂ ਬਾਅਦ ਦੋਸਤੋ ਆਪਾਂ ਗਲੇ ਦੀ ਗਲਾਈ ਦਾ ਮਾਪ ਲੈਣਾ ਹੈ। ਕਾਲਰ ਆਪਣਾ 15 ਇੰਚ ਹੈ, ਇਸ ਦਾ ਆਪਾਂ ਪੰਜਵਾਂ ਹਿੱਸਾ ਕਰ ਲੈਣਾ ਹੈ ਜਾਂ ਇਸ ਨੂੰ 5 ਤੇ ਭਾਗ ਕਰ ਲਓ, ਇਹ ਆਵੇਗਾ 3 ਇੰਚ। ਆਪਾਂ ਇੱਕ ਸੂਤ ਤੋਂ ਵੱਧ ਮਾਰਕ ਲਗਾਉਣਾ ਹੈ, 3 ਇੰਚ ਤੇ ਇੱਕ ਸੂਤ ਤੇ ਮਾਰਕ ਲਗਾਉਣਾ ਹੈ। ਜਿੰਨਾ ਵੀ ਤੁਹਾਡਾ ਗਲਾ ਹੋਵੇਗਾ ਉਸ ਦਾ ਤੁਸੀਂ ਪੰਜਵਾਂ ਹਿੱਸਾ ਕਰ ਲੈਣਾ ਹੈ। ਉਸ ਤੋਂ ਬਾਅਦ ਇਹਨਾਂ ਦੋਨਾਂ ਮਾਰਕਾਂ ਨੂੰ ਆਪਾਂ ਆਪਸ ਵਿੱਚ ਮਿਲਾ ਕੇ ਇਹ ਟੇਢਾ ਨਿਸ਼ਾਨ ਲਗਾ ਦੇਣਾ ਹੈ ਤੇ ਗਲੇ ਦੀ ਆਪਾਂ ਗਲਾਈ ਦੇ ਦੇਣੀ ਹੈ। ਇਹ ਤੀਰੇ ਦੀ ਪੂਰੀ ਮਾਰਕਿੰਗ ਕੰਪਲੀਟ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਮਾਰਕਿੰਗ ਦੇ ਉੱਪਰ ਇਸ ਦੀ ਕਟਾਈ ਕਰ ਦੇਣੀ ਹੈ। ਇਸ ਤੋਂ ਪਹਿਲਾਂ ਮੈਂ ਬਾਂਹ ਕਟਾਈ ਦੀ ਵੀਡੀਓ, ਅਗਲੇ ਤੇ ਪਿਛਲੇ ਹਿੱਸੇ ਸ਼ਰਟ ਦੀ ਕਟਾਈ ਦੀ ਵੀਡੀਓ ਬਣਾ ਚੁੱਕਿਆ ਹਾਂ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਮਿਲ ਜਾਵੇਗਾ। ਇਸ ਤੋਂ ਬਾਅਦ ਵੀ ਤੁਹਾਨੂੰ ਸਿਲਾਈ ਦੇ ਪਾਰਟ ਸਾਰੇ ਸਟੈਪ ਬਾਈ ਸਟੈਪ ਮਿਲ ਜਾਣਗੇ। ਮਾਰਕਿੰਗ ਦੇ ਉੱਪਰ ਦੋਸਤੋ ਆਪਾਂ ਸਾਰੀ ਕਟਾਈ ਕਰਦੇ ਜਾਣਾ ਹੈ। ਇਹ ਤੀਰੇ ਦੇ ਗਲੇ ਦੀ ਗਲਾਈ ਜਿਹੜੀ ਆਪਾਂ ਬਹੁਤ ਹੀ ਸਾਵਧਾਨੀ ਨਾਲ ਕਰਨੀ ਹੈ, ਕਿਉਂਕਿ ਇਸ ਦੇ ਉੱਪਰ ਹੀ ਕਾਲਰ ਦੀ ਸਾਰੀ ਫਿਨਿਸ਼ਿੰਗ ਆਉਂਦੀ ਹੈ। ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਿਸੇ ਵੀ ਗੱਲ ਦੀ ਸਮਝ ਨਾ ਆਈ ਹੋਵੇ, ਕਮੈਂਟ ਕਰਕੇ ਜ਼ਰੂਰ ਪੁੱਛਿਓ। ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਤੀਰੇ ਦੀ ਕਟਾਈ ਕਰ ਸਕਦੇ ਹੋ। Thank you for watching my video.